ਆ 9 ਕਰੋੜ ਲੀਟਰ ਜ਼ਹਿਰ ਉਹ ਸੋਡੇ ਘਰਾਜ ਬਾੜਤਾ ਉਹ 40 ਸਾਲ ਹੋ ਗਏ 40 ਸਾਲ ਉਹ ਬੱਚੋਗੇ ਕਿਵੇਂ ਆ ਯਹਰਾ ਪੀ ਕੇ 9 ਕਰੋੜ ਲੀਟਰ ਜ਼ਹਿਰ ਉਹ ਆ ਲਗਾਤਾਰ 40 ਸਾਲ ਤੋਂ ਪੈ ਰਹੀ ਆ ਜੇ ਹਲੇ ਵੀ ਨਹੀਂ ਹਟਨਾ ਫਿਰ ਕੰਮ ਕਰਿਓ ਜ਼ਹਿਰ ਦਾ ਲੀਟਰ ਲਿਓ ਸਪਰੇਅ ਦਾ ਸ਼ਹਿਰਾਂ ਦੇ ਵਿੱਚੋਂ ਮੰਡੀਆਂ ਦੇ ਵਿੱਚੋਂ ਸਾਰੇ ਡੱਬੇ ਨੂੰ ਪਿਆ ਕੇ ਤੇ ਮੁੜ ਕੇ ਆਪ ਪੀ ਲੋ ਸੌਖੀ ਮੌਤ ਦਾ ਮਰ ਜਾਓਗੇ ਉਹ ਇੱਥੇ ਖੜਨਾ ਵੀ ਔਖਾ ਹੈ ਖੜਨਾ ਇੱਥੇ ਸਾਨੂੰ ਘੇਰਾਬੰਦੀ ਕਰ ਰਹੇ ਆ ਸਾਨੂੰ ਘੇਰਨਗੇ ਵੀ ਸਾਨੂੰ ਫੜ ਵੀ ਸਕਦੇ ਆ ਪਰ ਤੁਸੀਂ ਇਸ ਟਿਕਾਣੇ ਤੇ 3 ਤਰੀਕ ਨੂੰ ਵੇਰਕਾ ਪਲਾਂਟ ਦੇ ਪਹੁੰਚ ਜਾਣਾ ਹੈ ਕਾਫਲੇ ਬੰਨ ਕੇ ਆਇਓ ਜੇਕਰ ਰਾਹ ਰੋਕਦੇ ਆ ਸੜਕਾਂ ਜਾਮ ਕਰੋ ਤੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ ਅੱਖਾਂ 'ਚ ਪਾਣੀ ਆ ਗਿਆ 2 ਮਿੰਟ ਖੜੇ ਆ ਕੀ ਨਾ ਵੀ ਛੱਡੋ ਇਹਨੂੰ ਇੱਕ ਕੱਪ ਚੱਕ ਕੇ ਉੱਤੇ ਪਾਓ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਪੁੱਛਦਾ ਐ ਇੰਨਾ ਥਾਵਾ ਤੇ ਖੜ ਕੇ ਹੀ ਬੋਲਦੇ ਰਹੇ ਹੋ ਹੁਣ ਪਾਣੀ ਬਦਲ ਗਿਆ ਇਹ ਲੱਖੇ ਦਾ ਬੇਟਾ ਮੈਂ ਇਹਨੂੰ ਤੁਹਾਡੇ ਸਾਹਮਣੇ ਪਤਾ ਕਿਉਂ ਲਿਆਂਦਾ ਐ ਐਡੇ ਐਡੇ ਬੱਚੇ ਤੁਹਾਡੇ ਵੀ ਨੇ ਇੰਨਾ ਫੈਕਟਰੀਆਂ ਵਾਲਿਆਂ ਦੇ ਵੀ ਨੇ ਇਹਨਾਂ ਨੂੰ ਇਹਨਾਂ ਬੱਚਿਆਂ ਨੂੰ ਆ ਜ਼ਹਿਰ ਪਲਾਉਂਗੇ ਕੈਂਸਰ ਕਰੂਗੇ ਓਏ ਇਹਨਾਂ ਦੀ ਸ਼ਰਮ ਕਰ ਲੋ ਭਾਈ ਆ ਰਾਗੀ ਰੋ ਰਿਆ ਆ ਨਾਰਾਜ਼ ਆਂਦਾ ਬੰਦਾ ਖੜਿਆ ਇਹ ਤਾਂ ਖੜਿਆ ਜਾਂਦਾ ਹੈ ਹੈ ਬਹੁਤ ਕੰਨੇ ਕੀ 10 ਪੰਜਾਬ ਦੇ ਲੋਕਾਂ ਨੂੰ ਯਾਰ 10 ਪੰਜਾਬ ਦੇ ਲੋਕਾਂ ਓਏ ਸੌਰੀਓ ਕੋਈ ਸਤਾ ਸੋਚ ਲੋ ਯਾਰ ਜੇ ਹੁਣ ਨਾ ਆਏ ਫਿਰ ਤੁਸੀਂ ਪੰਜਾਬ ਦੇ ਨਹੀਂਗੇ ਓ ਪੰਜਾਬ ਦੇ ਲੋਕੋ ਆ 9 ਕਰੋੜ ਲੀਟਰ ਜ਼ਹਿਰ ਉਹ ਛੋਡੇ ਘਰਾਜ ਬਾੜਤਾ ਉਹ 40 ਸਾਲ ਹੋ ਗਏ 40 ਸਾਲ ਆ ਰਾਜਸਥਾਨੋਂ ਫੋਨ ਆਇਆ ਮੈਨੂੰ ਗੰਗਾ ਰਗਦੋ ਸ੍ਰੀ ਫੌਜੀ ਦਾ ਕਹਿੰਦਾ ਬਾਈ ਜਵਾਕ ਜਮਿਆ ਸਾਡੇ ਜਵਾਕ ਨਾ ਜਮਿਆ ਜਵਾਕ ਐ ਕਾ ਉਹ ਜਵਾਕ ਨੂੰ ਜਾਂਦੇ ਨੂੰ ਕੈਂਸਰ ਆ ਮੂੰਹ ਦਾ ਕੈਂਸਰ ਉਹ ਬਚੋਗੇ ਕਿਵੇਂ ਆ ਯਹਰਾ ਪੀ ਕੇ 9 ਕਰੋੜ ਲੀਟਰ ਜ਼ਹਿਰ ਹੋਇਆ ਲਗਾਤਾਰ 40 ਸਾਲ ਤੋਂ ਪੈ ਰਹੀ ਆ ਉਹ ਸਾਰਾ ਦੱਕੜੀ ਮਾਲਵਾ ਲੈ ਕੇ ਤੇ ਉਹ ਰਾਜਸਥਾਨ ਗੰਗਾਰਾ ਰਫੀਕਾ ਦੇ ਤੱਕ ਦੇ ਲੋਕ ਮਾਰਦੇ ਓਏ ਉਹ ਪੰਜਾਬ ਦੇ ਲੋਕੋ ਜੇ ਨਹੀਂ ਹੁਣ ਵੀ ਉੱਠ ਕੇ ਆ ਯਹਰਾ ਬੰਦ ਕਰ ਲਿਆ 3 ਤਰੀਕ ਨੂੰ ਤਨ ਦਿਸੰਬਰ ਨੂੰ ਅਸੀਂ ਉੱਥੇ ਮੋਰਚਾ ਲਾਇਆ ਬਲਾਇਸ ਨੂੰ ਇਹ ਯਾਰਾਂ ਬੰਦ ਕਰ ਰਹੀਆਂ ਨੌਕਾ ਰੋਡ ਟ੍ਰੇਡ ਯਾ ਯਾਰ ਪੈਂਦੀ ਆ ਸੋਡੇ ਉਹ ਬੁੱਢੇ ਦਰਿਆ ਤੇ ਸਤਲੁਜ ਤੇ ਸੋਡੇ ਘਰ ਘਰ ਪਾਉਂਦੀ ਐ ਬੇਰਕਾ ਪਲਾਂਟ ਦੇ ਕੋਲੇ ਅਸੀਂ ਸੱਜਾ ਤੁਹਾਨੂੰ 3 ਤਰੀਕ ਨੂੰ ਸਮਾਂ 12 ਵਜੇ ਉਹ ਪੈਰ ਦੀ ਉੱਤੀ ਨਾ ਪਾਇਓ ਓਏ ਕਿ ਆ ਯਾਰਾਂ ਨਾ ਬੰਦ ਕੀਤੀਆਂ ਸਭ ਤੋਂ ਵੱਡਾ ਡਰ ਕੀ ਐ ਕਿ ਸਾਨੂੰ ਪੁਲਿਸ ਨਾ ਫੜ ਲੇ ਸਾਡੇ ਪਰਚਾ ਨਾ ਹੋ ਜੇ ਉਹ ਜਦੋਂ ਮੌਤ ਸੋਡੇ ਘਰਾਂ 'ਚ ਵੜ ਗਈ ਛੋੜੇ ਜਵਾਖ ਖਾਣ ਲੱਗ ਗੀ ਛੋੜੀਆਂ ਨਸਲਾਂ ਖਾ ਗਈ ਛੋੜੀ ਜ਼ਿੰਦਗੀ ਖਾ ਗਈ ਛੋੜੀ ਧਰਤੀ ਖਾ ਗਈ ਛੋੜੇ ਪੱਲੇ ਕੀ ਬਚਿਆ ਜੇ ਹਲੇ ਵੀ ਨਾ ਹਟਨਾ ਫਿਰ ਇਹ ਕੰਮ ਕਰਿਓ ਜ਼ਹਿਰ ਦਾ ਲੀਟਰ ਲਿਆਓ ਸਪਰੇਅ ਦਾ ਸ਼ਹਿਰਾਂ ਦੇ ਵਿੱਚੋਂ ਮੰਡੀਆਂ ਦੇ ਵਿੱਚੋਂ ਸਾਰੇ ਡੱਬਰ ਨੂੰ ਪਿਆ ਕੇ ਤੇ ਮੁੜ ਕੇ ਆਪ ਪੀ ਲੋ ਸੌਖੀ ਮੌਤ ਤਾਂ ਮਰ ਜਾਓਗੇ ਆਹ ਤਾਂ ਸੁਣੋ ਸਿਸਕ ਸਿਸਕੇ ਜ਼ਿੰਦਗੀ ਮਾਰਦੀ ਆ ਮੌਤ ਕੈਂਸਰ ਨਾਲ ਕਾਲੇ ਪੀੜੇ ਨਾਲ ਗੁਰਦੇ ਛੋੜੇ ਗਏ ਕਿਡੜੀਆਂ ਛੋੜੀਆਂ ਗਈਆਂ ਖਤਮ ਆ ਪੰਜਾਬ ਦੇ ਲੋਕੋ ਖਤਮ ਆ ਦੇਖੋ ਏ ਲਗਾਤਾਰ ਓ ਇੱਥੇ ਖੜਨਾ ਵੀ ਔਖਾ ਏ ਖੜਨਾ ਇੱਥੇ ਤੇ ਤੁਸੀਂ ਯਾਰੇ ਪੀ ਰਹੇ ਹੋ ਬੁੱਢੇ ਦਰਿਆ ਤੋਂ ਵਾਲੀ ਪੁਰਸਾ ਜਾ ਕੇ ਪੈਂਦਾ ਤੇ ਅੱਗੇ ਸਤਲੁਜ ਜਾ ਕੇ ਹਰੀਕੇ ਪੱਥਰਾਂ ਜਾਂਦੇ ਕੋਈ ਤੁਹਾਡੇ ਘਰ-ਘਰੇ ਯਾਰ ਪਹੁੰਚਦੀ ਆ ਓਏ ਆ ਜਿਹੜੇ ਡੰਗਾ ਵਾਲੇ ਕਹਿੰਦੇ ਆ ਨਾ ਕਿ ਅਸੀਂ ਗਲਤ ਕਿੱਥੇ ਆ ਪ੍ਰਸ਼ਾਸਨ ਚੁੱਪਾ ਸਰਕਾਰ ਚੁੱਪਾ ਓਏ ਆ ਯਾਰਾ ਕਰਕੇ ਅਸੀਂ ਕਹਿੰਦੇ ਆ ਇੱਕ ਬੂੰਦ ਪਾਣੀ ਜਿਹੜੇ ਕਦੇ ਅਸੀਂ ਪਾਣੀ ਗੰਦਾ ਨਹੀਂ ਕਰਦੇ ਯਰਾਂ ਨਹੀਂ ਪਾਉਂਦੇ ਇੱਕ ਬੂੰਦ ਪਾਣੀ ਦਾ ਜੀਤੇ ਆ ਕੇ ਸਟ ਲੈਣਾ ਅਸੀਂ ਮੰਨ ਜਾ ਕੇ ਅਸੀਂ ਗਲਤਾਂ ਤੁਸੀਂ ਸਹੀ ਆ ਜੋ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ ਸਾਨੂੰ ਘੇਰਾਬੰਦੀ ਕਰ ਰਹੇ ਆ ਸਾਨੂੰ ਘੇਰਨਗੇ ਵੀ ਸਾਨੂੰ ਫੜ ਵੀ ਸਕਦੇ ਆ ਪਰ ਤੁਸੀਂ ਇਸ ਟਿਕਾਣੇ ਤੇ 3 ਤਰੀਕ ਨੂੰ ਵੇਰਕਾ ਪਲਾਂਟ ਤੇ ਪਹੁੰਚ ਜਾਣਾ ਕਾਫਲੇ ਬਣ ਕੇ ਆਇਓ ਜਿਗ ਦੇ ਰਾਹ ਰੋਕਦੇ ਆ ਸੜਕਾਂ ਜਾਮ ਕਰੋ ਪਿੰਡਾਂ ਚ ਓਕੇ ਦਿਓ ਨਾਲ ਦੀ ਨਾਲ ਲੋਕ ਸੜਕਾਂ 'ਤੇ ਨਿਕਲਣਾ ਉਹ ਸੋਡੀ ਧਰਤੀ ਹੇਠਾਂ ਵੀ ਜ਼ਹਿਰ ਪਾਤੀ ਫੈਕਟਰੀਆਂ ਨੇ ਸੋਡੇ ਡਰਾਮਾ ਦੀ ਵੀ ਜਿਹੜੀ ਜਿਹੜੀ ਪਾਤੀ ਉਹ ਬੱਚੇ ਕਿੱਥੇ ਆਪਾਂ ਆ ਵੇਖ ਲੋ ਇੱਕ ਵਾਰੀ ਸਾਹਮਣੇ ਇਹ ਆ ਸ਼ਾਹ ਕਾਲਾ ਰੰਗ ਵੇਖ ਲੋ ਇੱਥੇ ਆ ਦਿਖਾ ਦੇ ਆ ਵਖਾਈਂ ਛੇਰਾ ਗਾਂ ਆ ਕੇ ਕਰਾ ਉਹਦੇ ਜ਼ੂਮ ਵੀ ਕਰੀ ਯਾਰਾ ਉਹ ਜਿੱਥੋਂ ਨਿਕਲਦਾ ਇਹ ਸੈਂਟਰ ਹੈ ਜਿੱਥੋਂ ਸੋਧਿਆ ਹੋਇਆ ਪਾਣੀ ਨਿਕਲ ਰਿਹਾ ਇਹ ਸੋਧਿਆ ਹੋਇਆ ਪਾਣੀ ਨਿਕਲ ਰਿਹਾ ਮੇਰੀਆਂ ਅੱਖਾਂ ਚੋਂ ਪਾਣੀ ਆ ਗਿਆ ਅੱਖਾਂ ਚ ਪਾਣੀ ਆ ਗਿਆ 2 ਮਿੰਟ ਖੜੇ ਆ ਆ ਮਾੜਾ ਜਿਹਾ ਵਖਾਈਂ ਆਕਾਸ਼ ਆ ਪਰਾਲੀਆਂ ਦਾ ਤੂੰ ਐ ਆ ਵਖਾਈ ਮਾਰਾ ਜਾ ਹੁਣ ਇੱਧਰ ਨੂੰ ਲੈ ਆ ਹਜ਼ਾਰਾਂ ਹਜ਼ਾਰਾਂ ਫੈਕਟਰੀ ਆ ਆ ਵੇਖ ਲੋ ਇੱਧਰ ਵੇਖ ਲੋ ਜ਼ਰਾ ਇਹ ਕਾਦਾ ਤੂੰ ਐ ਬਈ ਇਹ ਪਰਾਲੀ ਦਾ ਤੂੰ ਐ ਮੈਂ ਦਿੱਲੀ ਵਾਲਿਆਂ ਨੂੰ ਜਾਂ ਸਾਡੇ ਪ੍ਰਸ਼ਾਸਨ ਵਾਲਿਆਂ ਨੂੰ ਪੁੱਛਦਾ ਇਹ ਸੌਰੀਓ ਮਾਰੀ ਜਾਣੀਓ ਅਈ ਤੇ ਤੁਸੀਂ ਪੀਣਾ ਵੀ ਛੱਡੋ ਇਹਨੂੰ ਇੱਕ ਕੱਪ ਚੱਕ ਕੇ ਉੱਤੇ ਪਾਓ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਪੁੱਛਦਾ ਐਨਾ ਧਾਵਾ ਤੇ ਖੜ ਕੇ ਹੀ ਬੋਲਦੇ ਰਹੇ ਹੋ ਹੁਣ ਪਾਣੀ ਬਦਲ ਗਿਆ ਆ ਵੇਖੋ ਤਾਂ ਸਹੀ ਹੈ ਸੁੱਧਿਆ ਹੋਇਆ ਪਾਣੀ ਜੀ ਨੂੰ ਆਂਦੇ ਸਾਡਾ ਸੈਂਟਰ ਹੈ ਈਐਸਪੀਪੀ ਇਹ ਤਾਂ ਸੋਧ ਕੇ ਪਾਣੀ ਪਾ ਰਹੇ ਆ ਆ ਔਰ ਆ ਇਹ ਇੱਕ ਸੈਂਟਰ ਹੈ ਜਿੱਥੋਂ ਦੋ ਸੈਂਟਰ ਬਣਦੇ ਇੱਕ ਤਾਜਪੁਰ ਰੋਡ ਇੱਕ ਫੋਕਾ ਪੁਆਇੰਟ 9 ਕਰੋੜ ਲੀਟਰ ਪੈਂਦਾ ਹੈ ਇੱਕ ਬਾਦਰਖੇ ਵਾਲਾ ਔਰ ਇਹ ਕਿੰਨਾ ਬਣ ਗਿਆ 1.5 ਕਰੋੜ ਟੋਟਲ ਬੁੱਡੇ ਨਾਲੇ ਛਿੱਟੀਆਂ ਫੈਕਟਰੀਆਂ ਨੇ ਉਹ ਪਾਉਂਦੀਆਂ ਨੇ 50 ਕਰੋੜ ਦੇ ਕਰੀਬ ਔਰ 15 ਕਰੋੜ ਸਿਰਫ ਢਾਈ ਵਾਲਿਆਂ ਦਾ ਤੇ ਜਿਹਦੇ ਚੋਂ ਅਸੀਂ 9 ਕਰੋੜ ਲੀਟਰ ਪਹਿਲਾ ਸਟੈਪ ਚੱਕਣਾ ਹੁਣ ਸੋਚ ਲਓ ਇਹਨਾਂ ਗੰਦਾ ਪਾਣੀ ਇਹ ਪਹਿਲੀ ਪਾਤਸ਼ਾਹੀ ਦਾ ਨਾਮ ਰੱਖਿਆ ਸੀ ਬੁੱਢਾ ਦਰਿਆ ਇਹਨਾਂ ਨੇ ਬਣਾਇਆ ਇਹ ਨਾਲਾ ਇਹ ਜਾ ਕੇ ਪੈਂਦਾ ਸਤਲੁਜ ਸਤਲੁਜ ਅੱਗੇ ਬਿਆਸ ਨਾਲ ਮਿਲਦਾ ਨਹਿਰਾਂ ਜਾਂਦੀਆਂ ਨੇ ਔਰ ਬੰਦਿਆਂ ਨੂੰ ਕੈਂਸਰ ਵੰਡਦੀਆਂ ਨੇ ਇਹ ਸਾਡੀ ਸਰਕਾਰ ਕਿਉਂ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਿਹਾ ਕਿ ਇਹਨੂੰ ਬੰਦ ਕਰੋ ਕਿਉਂ ਕਿ ਪੰਜਾਬ ਪੋਲਿਊਸ਼ਨ ਬੋਰਡ ਨੇ ਕਿਉਂ ਨਹੀਂ ਸਾਡੇ ਮੁੱਖ ਮੰਤਰੀ ਤੇ ਸਰਕਾਰ ਦੇ ਜੂਤ ਸਰਕੜੀ ਕੀ ਕਾਰਨ ਬਈ ਹੁਣ ਜਿਹੜੇ ਬਾਹਰਲੇ ਦੇਸ਼ਾਂ ਦੀ ਗੱਲ ਕਰਦੇ ਆ ਜੇ ਇਹੋ ਜਿਹਾ ਪਾਣੀ ਉਹਨਾਂ ਦੇ ਪਿੰਡਾਂ 'ਚ ਜਾਂਦਾ ਹੁੰਦਾ ਜਾਂ ਜਿਹੜੇ ਲੋਕ ਰਹਿ ਰਹੇ ਨੇ 25-25 ਲੱਖ ਰੁਪਏ ਦਾ ਜੁਰਮਾਨਾ ਇਹਨਾਂ ਫੈਕਟਰੀਆਂ ਨੂੰ ਹੋਣਾ ਸੀ ਜਿਨ੍ਹਾਂ ਨੂੰ ਇਹ ਸੇਫ ਕਰ ਰਹੇ ਨੇ ਉਹਨਾਂ ਨੂੰ ਬਚਾ ਰਹੇ ਨੇ ਏ ਚੀਜ਼ ਇਹ ਤੁਹਾਡੀ ਸਰਕਾਰ ਹੈ ਓਏ ਸੌਰੀਓ ਜੇ ਕੁਛ ਨਹੀਂ ਕਰ ਸਕਦੇ ਤਸਦੀ ਵਾਦੇ ਕੇ ਪਾਸੇ ਹੋ ਔਰ ਨਾ ਕਰੋ ਸਾਡੀ ਤੇ ਮੇਰੀ ਤੇ ਲੱਖੇ ਦੀ ਜਾਂ ਬਾਕੀਆਂ ਦੀ ਗੱਲ ਨਾ ਮੰਨੋ ਜੋ ਤੁਸੀਂ ਪਹਿਲਾਂ ਕਹਿੰਦੇ ਰਹੇ ਹੋ ਉਹ ਝੂਠ ਸੀ ਜਾਂ ਹੁਣ ਝੂਠ ਕਰ ਰਹੇ ਹੋ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਜਿਵੇਂ ਲੱਖੇ ਨੇ ਆਪੀਨ ਕੀਤੀ ਕਿ ਜਦੋਂ ਸਰਕਾਰਾਂ ਨਹੀਂ ਨਾ ਉੱਠਦੀਆਂ ਲੋਕ ਉੱਠਦੇ ਨੇ ਔਰ ਜਦੋਂ ਲੋਕ ਉੱਠ ਪੈਂਦੇ ਨੇ ਕਮ ਆਤੀਆਂ ਦੇਸ਼ਾਂ ਦੀਆਂ ਸਟੇਟਾਂ ਦੀਆਂ ਤਕਦੀਰਾਂ ਬਦਲਦੀਆਂ ਨੇ ਨਹੀਂ ਤੈਨੂੰ ਪਿੱਛੇ ਮਰਨ ਲਈ ਰੈਡੀ ਰੋ ਆਜ਼ਾਦ ਓਏ ਆਜ਼ਾਦ ਪੁੱਤ ਉੜਿਆ ਪੁੱਤ ਉੜਿਆ ਇੱਕ ਦੱਸਿਓ ਜੇ ਇਹ ਲੱਖੇ ਦਾ ਬੇਟਾ ਹੈ ਵਖਾਈ ਪੋਤੇ ਨੂੰ ਇਹ ਲੱਖੇ ਦਾ ਬੇਟਾ ਹੈ ਮੈਂ ਇਹਨੂੰ ਤੁਹਾਡੇ ਸਾਹਮਣੇ ਪਤਾ ਕਿਉਂ ਲਿਆਂਦਾ ਐ ਐਡੇ ਐਡੇ ਬੱਚੇ ਤੁਹਾਡੇ ਵੀ ਨਹੀਂ ਇਨ੍ਹਾਂ ਫੈਕਟਰੀਆਂ ਵਾਲਿਆਂ ਦੇ ਵੀ ਨਹੀਂ ਇਹਨਾਂ ਨੂੰ ਇਨਾ ਬੱਚਿਆਂ ਨੂੰ ਆ ਜ਼ਹਿਰ ਪਲਾਉਂਗੇ ਕੈਂਸਰ ਕਰੂਗੇ ਸਾਰੇ ਦਿਨ ਮਿਹਨਤ ਕਰਦੇ ਹਾਂ ਕਿ ਮੇਰੇ ਬੱਚਿਆਂ ਦੀ ਜ਼ਿੰਦਗੀ ਵਧੀਆ ਹੋਵੇ ਆ ਜ਼ਿੰਦਗੀ ਹੈ ਸਭ ਤੋਂ ਜ਼ਰੂਰੀ ਚੀਜ਼ ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਸਰੋਤ ਪਾਣੀ ਤੇ ਪਾਣੀ ਜ਼ਹਿਰ ਓਏ ਇਹਨਾਂ ਦੀ ਸ਼ਰਮ ਕਰ ਲੋ ਇਹਨਾਂ ਬੱਚਿਆਂ ਦੀ ਅਸੀਂ ਕੁਝ ਲੈਣਾ ਨਹੀਂ ਵਿੱਚੋਂ ਇਹਨਾਂ ਦੀਆਂ ਜ਼ਿੰਦਗੀਆਂ ਬਚ ਜਾਣ ਉਹਦੇ ਲਈ ਤੁਰੇ ਫਿਰਦੇ ਆ ਭਾਈ ਆ ਰਾਗੀ ਰੋ ਰਿਆ ਆ ਨਾਰਾਜ਼ ਆਂਦਾ ਬੰਦਾ ਖੜਿਆ ਇਹ ਤਾਂ ਖੜਿਆ ਜਾਂਦਾ ਹੈ ਹਾਂ ਬਹੁਤ ਗੰਦਗੀ ਹੈ ਮੇਰੇ 10 ਪੰਜਾਬ ਦੇ ਲੋਕਾਂ ਨੂੰ ਯਾਰ 10 ਪੰਜਾਬ ਦੇ ਲੋਕਾਂ ਨੂੰ ਉਹ ਪੰਜਾਬ ਦੇ ਲੋਕੋ ਤੁਸੀਂ ਕਿਤੇ ਆਪ ਦੀ ਜਿਹੜੇ ਤਰੀਕ ਨੂੰ ਆਪਾਂ ਸਾਥ ਦਈਏ 2022 ਦਾ ਤੇ ਜਿੱਥੇ ਕਹਿੰਦੇ ਉੱਥੇ ਜ਼ਰੂਰ ਪਹੁੰਚੀਏ ਆਪਾਂ ਇੱਥੇ ਖੜਿਆ ਨਹੀਂ ਜਾਂਦਾ ਬਾਈ ਜੀ ਆ ਤੁਸੀਂ ਓਏ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਸਿੱਧ ਹੋਵੋਗੇ ਪੰਜਾਬੀਓ ਕਾਤਲ ਓਏ ਉਹ ਮੌਤ ਸੋਟ ਆ ਗਈ ਓ ਘਰਾਂ 'ਚ ਜੇ ਨਾ ਹੁਣ ਵੀ ਉੱਥੇ ਤਾਂ ਆ ਖੰਗੀ ਜਾਂਦਾ ਆ ਪ੍ਰਸ਼ਾਸਨ ਸਾਨੂੰ ਘੇਰ ਨੂੰ ਫੜਦਾ ਠੀਕ ਹੈ ਸਾਨੂੰ ਫੜ ਕੇ ਅੰਦਰ ਕਰ ਦਿਓ ਡਾਂਗਾ ਮਾਰੋ ਲੋਕਾਂ ਨੂੰ ਆਉਣਾ ਨਾ ਦਿਓ ਤੇ ਤੁਸੀਂ ਆ ਯਾਰ ਦੇ ਕੇ ਮਾਰ ਦਿਓ ਲੋਕਾਂ ਨੂੰ ਕੌਣ ਜਵਾਬ ਦੇ ਮਾਰਾ ਨਵਾਂ ਬਣਿਆ ਪ੍ਰਧਾਨ ਅਮਨ ਰੋੜਾ ਇਹਦਾ ਜਵਾਬ ਦੇਊਗਾ ਨਵਾਂ ਬਣਿਆ ਦਾ ਉਪ ਪ੍ਰਧਾਨ ਜਵਾਬ ਦਊ ਮੁੱਖ ਮੰਤਰੀ ਜਵਾਬ ਦਊ ਦਿੱਲੀ ਦੇ ਜਵਾਬ ਦੇਣ ਕੌਣ ਜਵਾਬ ਦੇਊਗਾ ਯਾਰ ਨਾ ਸ਼ਹਿਰੀ ਨਾ ਪਿੰਡੂ ਨਾ ਮੀਰ ਨਾ ਗਰੀਬ ਨਾ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਇਨਸਾਨੀਅਤ ਦਾ ਮਸਲਾ ਮੁਖਤਾ ਦੀ ਭਲਾਈ ਦਾ ਮਸਲਾ ਆਓ ਮੇਰਾ ਵਿਦਾ ਤਿੰਨ ਤਰੀਕ ਨੂੰ ਬੰਦ ਕਰਾਓ ਹੈ ਕਿਸੇ ਭਰੀ ਹੈਗਾ ਚਲਾਂਦੀ ਹੈ AQI ਦਿੱਲੀ ਚ 400 ਤੋਂ ਉੱਤੇ ਗਿਆ ਆ ਜਿਹੜਾ ਵੇਖ ਰਹੇ ਹੋ ਨਾ ਆ ਇਹ 800 ਤੋਂ ਉੱਤੇ ਆ 800 ਤੋਂ ਉੱਤੇ ਆ AQI ਆ ਵੇਖ ਲੋ ਹੱਤੂ ਆ ਵੇਖ ਲੋ ਪਾਣੀ ਵੇਖ ਲੋ ਓ ਸੌਰਿਓ ਕੁਛ ਤਾਂ ਸੋਚ ਲੋ ਯਾਰ ਜੇ ਹੁਣ ਨਾ ਆਏ ਫਿਰ ਤੁਸੀਂ ਪੰਜਾਬ ਦੇ ਨਹੀਂਗੇ ਫੇਰ ਤੁਸੀਂ ਮਤਲਬ ਅੱਖਾਂ ਵੇਖ ਕੇਵੇਂ ਹਾਲ ਹੈ ਸੰਗਮ ਚੇ ਲੱਗ ਗਿਆ ਹੁਣ ਮੈਨੂੰ ਦੱਸੋ ਆ ਜਿਹੜੇ ਲੋਕ ਰਹਿੰਦੇ ਨੇ ਸ਼ੇਰਾ ਇਹ ਕੀੜੇ ਮਕੌੜੇ ਨੇ ਇਹ ਕੀੜੇ ਮਕੌੜਿਆਂ ਤੋਂ ਬੁਰਾ ਰਹਿ ਰਹੇ ਨੇ ਬੱਚੇ ਜਿੰਦਗੀ ਬਹੁਤ ਛੋਟੀ ਹੋ ਜਾਂਦੀ ਹੈ ਹੈ ਹੀ ਨਹੀਂ 60 ਸਾਲ ਤੋਂ ਉੱਤੇ ਉਮਰ ਹੈ ਨਹੀਂ ਢਡ ਪਾੜ ਮੈਨੂੰ ਦੱਸ ਯਾਰ ਅਸੀਂ ਇਹਨਾਂ ਨਾਲ ਕੀ ਕਰ ਰਹੇ ਇਹਨਾਂ ਬੱਚਿਆਂ ਨਾਲ ਇਹਨਾਂ ਨੂੰ ਅਸੀਂ ਸਭ ਤੋਂ ਜ਼ਿਆਦਾ ਬੰਦਾ ਆਪਣੇ ਬੱਚੇ ਨੂੰ ਪਿਆਰ ਕਰਦਾ ਤੁਸੀਂ ਬੱਚਿਆਂ ਨੂੰ ਜ਼ਹਿਰ ਪਿਆ ਰਹੇ ਹੋ ਪੰਜਾਬੀ ਉੱਠ ਖੜੋ ਹੁਣ ਆ ਜਾਓ ਭਾਈ 10 ਤਰੀਕ ਨੂੰ ਵੇਅਰ ਕੱਪਾਂ ਸਮਾਂ 12 ਵਜੇ ਆ ਦਿਨੇ ਕਰਕੇ ਮਾੜਾ ਜਾ ਉਹ ਵੀ ਦਿਖਾ ਦੇ ਜ਼ੂਮ ਕਰਕੇ ਆ ਵਿਖਾ ਦੇ ਹਜ਼ਾਰਾਂ ਫੈਕਟਰੀਆਂ ਦਿਖਾ ਆ ਦਿਖਾ ਆ ਦਿਖਾ ਇੱਧਰ ਜਿਹੜੇ ਕਹਿੰਦੇ ਜੱਟ ਪਰਾਲੀ ਨੂੰ ਅੱਗ ਲਾਉਂਦੇ ਆ ਦਿਖਾ ਆ 12 ਮਹੀਨੇ 30 ਦਿਨਾਂ 11 ਨਿਕਲਦੀਆਂ ਦਿਖਾ ਆ ਦਿਖਾ ਆ ਪੁੱਤ ਆਜ਼ਾਦ